ਇਹ ਹੈ ਜੀ ਆਪਣੇ ਨੀਅਰ ਹੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ, ਬਾਬਾ ਦੀਦਾਰ ਸਿੰਘ ਜੀ ਦਾ। ਆਪਾਂ ਇੱਥੇ ਹੀ ਸੰਡੇ ਸੰਡੇ ਹਮੇਸ਼ਾ ਮੱਥਾ ਟੇਕਣ ਲਈ ਜਾਈਦਾ ਹੁੰਦਾ। ਇੱਥੇ ਵੀ ਆਪਣੇ ਚੁਪਹਿਰਾ ਸਾਹਿਬ ਹੁੰਦਾ ਹੈ ਹਰ ਐਤਵਾਰ ਦੇ ਐਤਵਾਰ, ਤੇ ਬਹੁਤ ਹੀ ਵਧੀਆ ਲੱਗਦਾ ਹੈ। ਬਟ ਆਪਾਂ ਕਦੇ ਚੁਪਹਿਰਾ ਸਾਹਿਬ 'ਚ ਅਜੇ ਹਾਜ਼ਰੀ ਨਹੀਂ ਭਰੀ, ਕਿਉਂਕਿ ਆਪਾਂ ਥੋੜ੍ਹੇ ਬਿਜ਼ੀ ਹੁੰਦੇ ਹਾਂ ਤਾਂ ਕਰਕੇ। ਤੇ ਤੁਸੀਂ ਵੀ ਕਰੋ ਜੀ ਸਾਰੇ ਜਣੇ ਦਰਸ਼ਨ ਵਾਹਿਗੁਰੂ ਸਾਹਿਬ ਜੀਓ।
Birthday to you. Happy birthday to you. Happy birthday to you. Happy birthday to you. Happy birthday
ਤੇ ਆਪਾਂ ਇੱਥੇ ਆ ਕੇ ਦੁਪਹਿਰੇ ਤੇ ਪਹਿਲਾਂ ਬੈਠ ਗਏ ਸੀਗੇ ਤੇ ਛਾਵੇਂ, ਕਿਉਂਕਿ ਆਪਣੇ ਮਿਸਤਰੀ ਲੱਗੇ ਹੋਏ ਆ ਘਰੇ, ਤਾਂ ਕਰਕੇ ਆਪਾਂ ਨੂੰ ਬਾਹਰ ਬੈਠਣਾ ਪੈਂਦਾ ਹੈਗਾ ਆ। ਤੇ ਅਜੂਨੀ ਹੋਣੀ ਕਰਦੇ ਪਏ ਸੀ ਫਸਟ ਮਸਤੀ ਪਹਿਲਾਂ। ਤੇ ਬਹੁਤ ਜ਼ਿਆਦਾ ਹਨੇਰੀ ਆ ਰਹੀ ਆ।
ਹਵਾ ਅੱਜ ਫੇਰ ਆ ਰਹੀ ਆ। ਕੱਲ੍ਹ ਇੰਨੀ ਜ਼ਿਆਦਾ ਹਨੇਰੀ ਆ ਕੇ ਹਟੀ ਆ, ਅੱਜ ਇੰਨੀ ਜ਼ਿਆਦਾ ਫੇਰ ਹੈ ਨਾ ਮੀਂਹ ਪੈ ਕੇ ਫੇਰ ਹਨੇਰੀ ਜਿਹੜੀ ਆ ਉਹ ਦੇਖੋ ਕਿੰਨੀ ਤੇਜ਼ ਜ਼ਿਆਦਾ ਹਨੇਰੀ ਆ, ਬਹੁਤ ਹੀ ਜ਼ਿਆਦਾ। ਹਵਾ ਜਿਹੜੀ ਆ ਉਹ ਆਪਣਾ ਜ਼ੋਰ ਲਾਈ ਜਾਂਦੀ ਆ। ਇੰਨੀ ਜ਼ਿਆਦਾ ਹਵਾ ਹੈ ਨਾ, ਬਹੁਤ ਜ਼ਿਆਦਾ। ਨਾ ਇਹ ਮੀਂਹ ਬਿਲਕੁਲ ਘੱਟ ਪਿਆ ਤੇ ਕਾਫੀ ਸਾਰੇ ਇੱਥੇ ਮਿੱਟੀ ਮਿੱਟੀ ਪੈ ਗਈ ਸੀਗੀ। ਤੇ ਆਪਾਂ ਲਈਆਂ ਸਫਾਈਆਂ ਸਫੂਈਆਂ ਵੀ ਬਾਹਰੋਂ ਵੀ, ਮੀਨਿੰਗ ਕਿ ਕਾਫੀ ਜਿਹੜਾ ਸਮਾਨ ਸੀਗਾ ਉਹ ਸੰਭਾਲ ਸੰਭੂਲ ਲਿਆ ਵਾ। ਤੇ ਆਪਣੇ ਹੋ ਗਈਆਂ ਜੀ ਤਿਆਰੀਆਂ ਸ਼ੁਰੂ ਵਲੌਗਾਂ ਦੀਆਂ। ਆਪਾਂ ਬਹੁਤ ਜਲਦ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣ ਵਾਲੇ ਆ, ਤਾਂ ਕਰਕੇ ਤੇ ਉਹ ਵਾਲਾ ਜਿਹੜਾ ਸਮਾਨ ਉਹ ਸੰਭਾਲਣ ਵਾਲਾ ਹੈ। ਬਸ ਇੱਧਰੋਂ ਰਹਿ ਗਿਆ ਸਮਾਨ ਸੰਭਾਲਣ ਵਾਲਾ, ਤੇ ਬਾਕੀ ਆਪਣਾ ਜਿਹੜਾ ਸੀਗਾ ਆਪਾਂ ਸਾਰਾ ਕਾਫੀ ਸੰਭਾਲ ਲਿਆ। ਆਹ ਜਿਹੜੀਆਂ ਪਲੇਟਾਂ ਹਨੇਰੀ ਦੇ ਕਾਰਨ ਟੁੱਟ ਗਈਆਂ। ਆਹ ਦੇਖੋ ਇੱਥੇ ਰੱਖੀਆਂ ਹੋਈਆਂ। ਇਹ ਹੈ ਬਰੱਸ਼, ਜਿਹਦੇ ਨਾਲ ਟਾਈਲਸ ਸਾਫ਼ ਹੁੰਦੀਆਂ ਨੇ ਸਾਰੀਆਂ।
ਰਸੋਈ ਦਾ ਕੰਮ ਜਿਹੜਾ ਹੈਗਾ ਵੈਸੇ ਮੋਸਟਲੀ ਸਾਰਾ ਕੰਪਲੀਟ ਹੋ ਚੁੱਕਿਆ ਹੈਗਾ ਹੈ ਤੇ ਹੁਣ ਲੱਗ ਪੈਣਗੇ ਜੀ ਸਫਾਈਆਂ ਨੂੰ। ਬਸ ਹੁਣ ਸਫਾਈ ਹੋਊਗੀ ਟਾਇਲਸ ਦੀ ਤੇ ਫਿਰ ਪੌਕਸੀ ਵਿੱਚ ਭਰ ਦੇਣਗੇ। ਪੌਕਸੀ ਭਰਨ ਦੇ ਬਾਅਦ ਵਿੱਚ ਹੈ ਨਾ ਫਿਰ ਆਪਾਂ ਘਰ ਦੀਆਂ ਸਾਫ਼ ਸਫਾਈਆਂ ਜਿਹੜੀ ਹੈਗੀਆਂ ਉਹ ਸ਼ੁਰੂ ਕਰ ਲਾਂਗੇ। ਤੇ ਤੁਹਾਨੂੰ ਆਪਾਂ ਦੱਸਿਆ ਪਹਿਲਾਂ ਵੀ ਹੈ ਨਾ, ਤੇ ਆਪਾਂ ਜਿਹੜਾ ਚੈਨਲ ਆ ਉਸ ਨੂੰ ਆਪਾਂ ਇਸ ਦਾ ਨੇਮ ਜਿਹੜਾ ਹੈਗਾ ਚੇਂਜ ਕਰਨ ਲੱਗੇ ਹੈਗੇ ਆ।
ਮਿਸਤਰੀਆਂ ਦਾ ਕੰਮ ਜਿਹੜਾ ਆ ਉਹ ਚੱਲੀ ਜਾ ਰਿਹਾ ਆ ਤੇ ਸਾਡੇ ਚਲੀ ਗਈ ਲਾਈਟ, ਕਿਉਂਕਿ ਹਨੇਰੀ ਜਿਹੜੀ ਆ ਤੁਹਾਨੂੰ ਦਿਖਾ ਕੇ ਆਏ ਆ, ਬਾਹਰ ਬਹੁਤ ਜ਼ਿਆਦਾ ਹਨੇਰੀ ਆਉਂਦੀ ਪਈ ਹੈਗੀ, ਤਾਂ ਕਰਕੇ ਆ ਦੇਖੋ।
ਤੇ ਇੰਨੀ ਜ਼ਿਆਦਾ ਡਸਟਿੰਗ ਆ ਸਾਰੇ ਹੀ ਕਿਤੇ, ਪਤਾ ਨਹੀਂ ਕਿਸ ਤਰ੍ਹਾਂ ਸਾਫ਼ ਸਫਾਈਆਂ ਹੋਣਗੀਆਂ। ਅਸੀਂ ਸੋਚੀ ਜਾਂਦੇ ਵੀ ਪਤਾ ਨਹੀਂ ਕਿਸ ਤਰ੍ਹਾਂ ਹੋਣਗੀਆਂ। ਰਾਤ ਦਿਨ ਲੱਗ ਕੇ ਆਪਾਂ ਨੂੰ ਕਰਨੀਆਂ ਪੈਣੀਆਂ, ਕਿਉਂਕਿ ਬਹੁਤ ਹੀ ਜਲਦੀ ਆਪਣੇ ਘਰੇ ਹੋ ਰਿਹਾ ਪ੍ਰੋਗਰਾਮ ਸ਼ੁਰੂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ welcome ਕਰਦੇ ਹਾਂ ਤੁਹਾਡੇ ਆਪਣੇ YouTube channel Dhaliwal family vlog ਦੇ ਵਿੱਚ। ਤੇ ਆਪਾਂ ਜੀ ਅੱਜ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣੀ ਹੈਗੀ ਮੈਂ ਆਪਣੇ ਚੈਨਲ ਦੇ ਪ੍ਰਤੀ। ਤੇ ਅੱਜ ਤੋਂ ਜੀ ਮੇਰੇ ਜਿਹੜਾ ਚੈਨਲ ਦਾ ਨੇਮ ਆ ਬਿਲਕੁਲ ਡਿਫਰੈਂਟ ਹੋ ਜਾਏਗਾ ਤੇ ਮੈਂ ਆਪਣੇ ਚੈਨਲ ਦਾ ਜਿਹੜਾ ਨਾਮ ਆ ਉਸ ਨੂੰ ਚੇਂਜ ਕਰਨ ਲੱਗੀ ਹੈਗੀ ਆ, ਕਿਉਂਕਿ ਮੈਨੂੰ ਐਗਜ਼ੈਕਟਲੀ ਕਿ ਬਹੁਤ ਜ਼ਿਆਦਾ ਐਮਰਜੈਂਸੀ ਪੈ ਗਈ ਹੈ, ਤਾਂ ਕਰਕੇ। ਤੇ ਅੱਜ ਤੋਂ ਮੇਰੇ ਚੈਨਲ ਜਿਹੜਾ ਹੈਗਾ ਉਹ ਬਿਲਕੁਲ ਚੇਂਜ ਹੋਏਗਾ। ਤੇ ਤੁਸੀਂ ਜੀ ਜਿਹੜੇ ਜਿਹੜੇ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਠੀਕ ਆ ਜੀ। ਤੇ ਅੱਜ ਜੀ ਆਪਾਂ ਨਾ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਵੀਡੀਓ। ਨਵੀਂ ਵੀਡੀਓ ਵਿੱਚ ਇਹ ਹੈ ਕਿ ਸੰਡੇ ਦੀ ਅੱਜ ਵੀਡੀਓ ਆ ਤੇ ਸੰਡੇ ਵਾਲੇ ਦਿਨ ਜੀ ਆਪਾਂ ਬਾਬਾ ਜੀ ਦੇ ਜਾ ਆਏ ਹਾਂ, ਮੱਥਾ ਟੇਕ ਆਏ ਹਾਂ। ਮੈਂ ਤੇ ਅਜੂਨੀ ਹੁਣ ਸੁੱਤੀ ਪਈ ਆ ਕਿਉਂਕਿ ਦੁਪਹਿਰ ਦਾ ਸਮਾਂ ਆ, 1:30, 2, 2:30 ਵੱਜ ਗਏ ਨੇ ਤੇ ਮੈਂ ਹੁਣ ਵਲੋਗ ਜਿਹੜਾ ਸ਼ੁਰੂ ਕੀਤਾ ਆ। ਤੇ ਆਪਣੇ ਚਲੇ ਗਈ ਆ ਲਾਈਟ, ਤੇ ਤਾਂ ਕਰਕੇ ਜੀ ਜਿਹੜੇ ਹੁਣ ਆਪਣੇ ਕੰਮ ਵਾਲੇ ਲੱਗੇ ਸੀਗੇ ਭਈਏ ਹੈ ਨਾ, ਤੇ ਉਹਨਾਂ ਨੇ ਖਾਣੀ ਆ ਰੋਟੀ ਤੇ ਉਹ ਰੋਟੀ ਖਾਣ ਲੱਗੇ ਨੇ। ਤੇ ਆਪਾਂ ਕਿਹਾ ਕਿ ਚਲੋ ਆਪਾਂ ਵਲੋਗ ਵੀ ਜਿਹੜਾ ਹੈਗਾ ਸ਼ੂਟ ਕਰ ਲੈਂਦੇ ਹਾਂ, ਥੋੜ੍ਹਾ ਟਾਈਮ ਫ੍ਰੀ ਸੀਗੇ ਤਾਂ ਕਰਕੇ। ਤੇ ਇਹ ਜਿਹੜਾ ਮੈਂ ਚੈਨਲ ਆ ਮੈਂ ਕਿਉਂ ਚੇਂਜ ਕਰਨ ਲੱਗੀ ਆ, ਇਹ ਮੈਂ ਰੀਜ਼ਨ ਤੁਹਾਨੂੰ ਕਾਫੀ ਦਿਨਾਂ ਬਾਅਦ ਦੱਸੂੰਗੀ। ਤੇ ਆਹ ਦੇਖੋ ਜੀ, ਮੇਰੇ ਮੂੰਹ 'ਤੇ ਨਾ ਕਿੰਨਾ ਜ਼ਿਆਦਾ ਮੱਛਰ ਲੜਿਆ। ਜਿਹੜੀ ਰਾਤ ਹਨੇਰੀ ਆਈ ਸੀ ਨਾ, ਉਹਨੇ ਇੰਨਾ ਜ਼ਿਆਦਾ ਇੱਕ ਸਾਈਡ 'ਤੇ ਮੱਛਰ ਲੜਿਆ, ਕਿਉਂਕਿ ਜਿਹੜੀ ਸਾਈਡ ਨੂੰ ਮੈਂ ਮੂੰਹ ਕਰਕੇ ਪਈ ਸੀ ਨਾ, ਉਸੇ ਸਾਈਡ 'ਤੇ ਮੱਛਰ ਇੰਨਾ ਜ਼ਿਆਦਾ ਲੜ ਗਿਆ ਨਾ, ਬਹੁਤ ਜ਼ਿਆਦਾ।
ਤੇ ਹੁਣ ਜੀ ਮੰਮੀ ਮਾਰਦੇ ਪਏ ਨੇ ਮੈਨੂੰ ਆਵਾਜ਼ਾਂ। ਤੇ ਮੈਂ ਸਿਰ ਵੈਸੇ ਧੋਤਾ ਹੋਇਆ ਆਪਣਾ, ਤੇ ਜੀ ਮੈਂ ਵਾਲ ਜਿਹੜੇ ਹੈਗੇ ਉਹ ਆਪਣੇ ਕਰਨੇ ਆ ਸਹੀ। ਤੇ ਮੈਂ ਕਿਹਾ ਜੀ ਪਹਿਲਾਂ ਆਪਾਂ ਨਾ ਰੋਟੀ ਜਿਹੜੀ ਆ ਉਸ ਨੂੰ ਪਾ ਕੇ ਲੈ ਆਈਏ।
ਤੇ ਜੀ ਆਪਾਂ ਤੁਹਾਡੇ ਨਾਲ ਕਰਦੇ ਹਾਂ ਅੰਕਲ ਨਾਲ ਬਾਤਾਂ, ਠੀਕ ਆ ਜੀ। ਤੇ ਤੁਸੀਂ ਜੁੜੇ ਰਹੋ ਮੇਰੇ ਵਲੌਗ ਦੇ ਨਾਲ। ਆਪਾਂ ਜੀ ਗੈਸ ਵੀ ਰੱਖਿਆ ਹੋਇਆ ਅੰਦਰ ਹੀ। ਹਨੇਰੀ ਦੇ ਨਾਲ ਇੰਨਾ ਜ਼ਿਆਦਾ ਖਲਾਰਾ ਸੀਗਾ ਕਿ ਬਹੁਤ ਜ਼ਿਆਦਾ। ਤੇ ਮਖੀੜ ਖਾਨਾ ਵੇਖੋ, ਇੰਨੀਆਂ ਜ਼ਿਆਦਾ ਮੱਖੀਆਂ ਨੇ, ਇੰਨੀਆਂ ਜ਼ਿਆਦਾ ਮੱਖੀਆਂ, ਤਾਂ ਕਰਕੇ ਤੇ ਆਪਾਂ ਅੰਦਰ ਰੱਖ ਲਿਆ ਸੀਗਾ ਤੇ ਬਾਹਰ ਹਵਾ ਬਹੁਤ ਜ਼ਿਆਦਾ ਆਈ ਜਾ ਰਹੀ ਆ ਇਸ ਕਰਕੇ। ਤੇ ਜਿਹੜੀ ਹਨੇਰੀ ਆਈ, ਹਨੇਰੀ ਨੇ ਬਹੁਤ ਜ਼ਿਆਦਾ ਗਦਰ ਮਚਾਇਆ ਪਰਸੋਂ, ਬਹੁਤ ਹੀ ਜ਼ਿਆਦਾ, ਕਿ ਜਿਹੜਾ ਕਦੀ ਨਹੀਂ ਅੱਜ ਤੱਕ ਦੇਖਿਆ।
ਤੇ ਅੱਜ ਬਣਾਈ ਆ ਜੀ ਮੰਮੀ ਨੇ ਕੱਦੂ ਦੀ ਸਬਜ਼ੀ।
ਤੇ ਇੱਥੇ ਜੀ ਮੈਂ ਪਾਉਂਦੀ ਪਈ ਸੀਗੀ ਸਬਜ਼ੀ, ਤੇ ਕਿਉਂਕਿ ਹੈ ਨਾ ਕਿ ਜਿਹੜੇ ਕੰਮ ਵਾਲੇ ਸੀਗੇ, ਉਹ ਰੋਟੀ ਖਾਣੀ ਉਹਨਾਂ ਨੇ ਸਟਾਰਟ ਕਰ ਦਿੱਤੀ ਸੀਗੀ ਤੇ ਉਹ ਹੱਥ ਹੁੱਥ ਧੋ ਕੇ ਵਿਚਾਰੇ ਬੈਠ ਗਏ ਸੀਗੇ, ਕਿਉਂਕਿ ਅੱਜ 1:30 ਵੱਜ ਗਿਆ ਸੀਗਾ ਤੇ ਤਾਂ ਕਰਕੇ ਤੇ ਅੱਜ ਥੋੜ੍ਹੀ ਲੇਟ ਹੋ ਗਈ ਰੋਟੀ। ਇੱਕ ਉਹ ਵੀ ਵਿਚਾਰੇ ਬੈਠੇ ਰਹੇ, ਕਹਿੰਦੇ ਕਿ ਅੱਜ ਸਾਡਾ ਕੰਮ ਨਹੀਂ ਸ਼ੁਰੂ ਹੋਇਆ ਕਿਉਂਕਿ ਅੱਜ ਹਨੇਰੀ ਆ ਤੇ ਹਨੇਰੀ ਦੇ ਕਾਰਨ ਉਹਨਾਂ ਨੇ ਰੋਟੀ ਵੀ ਕਾਫੀ ਜ਼ਿਆਦਾ ਲੇਟ ਖਾਂਦੇ ਹੈਗੇ ਆ। ਤੇ ਉਹ ਕਹਿੰਦੇ ਵੀ ਉਹਨਾਂ ਨੂੰ ਕੰਮ ਪਹਿਲਾਂ ਜ਼ਰੂਰੀ ਹੁੰਦਾ ਆ, ਤਾਂ ਕਰਕੇ ਉਹ ਜਿਹੜੀ ਰੋਟੀ ਆ ਉਸ ਨੂੰ ਵੀ ਕਾਫੀ ਜ਼ਿਆਦਾ ਲੇਟ ਖਾਂਦੇ ਨੇ। ਤੇ ਆਪਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਖਾ ਲਿਆ ਕਰੋ ਜਲਦੀ। ਤੇ ਮੰਮੀ ਇੱਥੇ ਲਾਉਂਦੇ ਪਏ ਸੀਗੇ ਰੋਟੀ, ਤੇ ਮੈਂ ਕਿਹਾ ਕਿ ਚਲੋ ਮੈਂ ਜਲਦੀ ਜਲਦੀ ਫੜਾ ਦਿੰਦੀ ਹਾਂ। ਤੇ ਆਪਾਂ ਜੀ ਫਿਰ ਉਹਨਾਂ ਨੂੰ ਸਾਰਿਆਂ ਨੂੰ ਮਾਸਾ ਮਾਸਾ ਦੇਸੀ ਘਿਓ ਪਾ ਦਈਦਾ ਹੈਗਾ ਆ, ਕਿਉਂਕਿ ਚਲੋ ਉਹ ਵੀ ਪਰਦੇਸੀ ਆਪਣੇ ਵਾਂਗੂ ਹੈ ਨਾ, ਜਿਸ ਤਰ੍ਹਾਂ ਆਪਾਂ ਪਰਦੇਸਾਂ 'ਚ ਜਾਂਦੇ ਹਾਂ ਹੈ ਨਾ, ਉਹ ਵੀ ਪਰਦੇਸੀ ਆ ਹੈ ਨਾ, ਉਹ ਵੀ ਪਰਦੇਸ 'ਚੋਂ ਆਏ ਸੀਗੇ।
बातों ही बातों में जिला से में कौन सा काम कर ले हम जी, कौन ਤੁਸੀਂ ਲਾਈਟ।
ਤੇ ਇੱਥੇ ਜੀ ਮੈਂ ਕਰਦੀ ਪਈ ਸੀਗੀ ਮਸਤੀ, ਬਾਹਰ ਆਉਂਦੀ ਪਈ ਸੀਗੀ ਠੰਡੀ ਠੰਡੀ ਹਵਾ, ਤਾਂ ਕਰਕੇ। ਤੇ ਮੰਮੀ ਗਾਂ ਖੋਲ੍ਹਣ ਗਏ ਹੋਏ ਸੀਗੇ ਤੇ ਮੈਂ ਕਰਦੀ ਪਈ ਸੀਗੀ ਮਸਤੀ, ਤੇ ਤਾਂ ਕਰਕੇ ਤੇ ਮੰਮੀ ਹੈ ਨਾ, ਤੇ ਪਹਿਲਾਂ ਤਾਂ ਕਾਫੀ ਜ਼ਿਆਦਾ ਬੱਦਲ ਸੀਗਾ, ਫਿਰ ਧੁੱਪ ਬਹੁਤ ਜ਼ਿਆਦਾ ਆ ਗਈ ਤੇ ਠੰਡੀ ਠੰਡੀ ਹਵਾ ਵਗਣ ਦੀ ਸੀਗੀ। ਤੇ ਆਪਾਂ ਤੁਹਾਨੂੰ ਪਤਾ ਕਦੀ ਕਦਾਈ ਮਸਤੀ ਜਿਹੜੀ ਆਪਣੀ ਨਾ ਉਹ ਹਮੇਸ਼ਾ ਜਾਰੀ ਓ ਰਹਿੰਦੀ ਹੈਗੀ ਆ। ਬਹੁਤ ਮਜ਼ਾ ਆ ਰਿਹਾ ਸੀ ਠੰਡੀ ਠੰਡੀ ਹਵਾ 'ਚ।
ਧੁੱਪ ਆ ਗਈ ਜੀ ਕਾਫੀ ਜ਼ਿਆਦਾ। ਅੱਜ ਬਹੁਤ ਜ਼ਿਆਦਾ ਲੇਟ ਉੱਠੇ, ਹੁਣ ਪੀ ਕੇ ਹਟੇ ਚਾਹ। ਹੁਣ ਆਪਾਂ ਕਰਦੇ ਹਾਂ ਜੀ ਆਪਣੇ ਫਰੈਸ਼ ਹੁੰਦੇ। ਠੀਕ ਹੈ, ਤੇ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਨਹਾ ਕੇ, ਗੁੱਡ ਮਾਰਨਿੰਗ ਕਰਕੇ। ਠੀਕ ਆ ਜੀ। ਤੇ ਦੇਖੋ ਜੀ ਪਿੰਡਾਂ ਦਾ ਵੈਦਰ ਸੁਬਹ ਸੁਬਹ ਕਿੰਨਾ ਸੋਹਣਾ ਹੁੰਦਾ ਤੇ ਠੰਡੀ ਠੰਡੀ ਹਵਾ ਜਿਹੜੀ ਆ ਉਹ ਆ ਰਹੀ ਹੈ, ਬਹੁਤ ਜ਼ਿਆਦਾ ਠੰਡੀ। ਸਾਰੇ ਕਿਤੇ ਖਾਲੀ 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 ਖੇਤ ਪਏ ਨੇ, ਬਿਲਕੁਲ ਖਾਲੀ। ਆਪਾਂ ਘਰ ਦੇ ਮੂਹਰੇ ਵੀ ਸਫਾਈ ਕਰ ਦਿੱਤੀ। ਦੇਖੋ, ਸਫਾਈਆਂ ਹੋ ਗਈਆਂ ਜੀ ਆਪਣੇ ਸ਼ੁਰੂ ਹੁਣ।
ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਆਪਾਂ। ਇਹ ਆ ਗਿਆ ਜੀ ਨੈਕਸਟ ਡੇ। ਤੇ ਇੰਨੀ ਠੰਡੀ ਹਵਾ ਆਉਂਦੀ ਨਾ, ਠੰਡੀ ਠੰਡੀ ਹਵਾ ਥੋੜ੍ਹੀ ਥੋੜ੍ਹੀ, ਜਿਹੜੀ ਕਿ ਸਰੀਰ ਨੂੰ ਬਹੁਤ ਹੀ ਜ਼ਿਆਦਾ ਠੰਡਕ ਪਹੁੰਚਾਉਂਦੀ ਹੈ, ਉਹ ਵਾਲੀ ਹਵਾ ਆ ਰਹੀ ਆ। ਤੇ ਪੰਛੀ ਉੱਧਰੋਂ ਬੋਲਦੇ ਪਏ ਨੇ, ਉੱਧਰੋਂ ਬਾਬਾ ਜੀ ਬੋਲਦੇ ਪਏ ਨੇ। ਅਜੇ ਦਿਨ ਤਾਂ ਹੈਗਾ 6:30 ਸਵੇਰ ਦੇ, ਬਟ ਦੇਖ ਲਓ ਕਿੰਨੀ ਜ਼ਿਆਦਾ ਧੁੱਪ ਆ। ਪੰਛੀਆਂ ਦੀ ਆਵਾਜ਼ ਸੁਣੋ ਕਿੰਨੀ ਸੋਹਣੀ ਆ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਨਾਲ। Bye bye, tata, take care. ਤੇ ਅਗਲੀ ਸਵੇਰ ਹੋ ਗਈ ਸੀਗੀ, ਸੋਮਵਾਰ ਦਾ ਦਿਨ ਆ। ਤੇ ਆਪਣੇ ਵੈਸੇ ਕਾਫੀ ਜ਼ਿਆਦਾ ਸ਼ਾਂਤੀ ਸੀਗੀ ਤੇ ਬਹੁਤ ਮਜ਼ਾ ਆ ਰਿਹਾ ਸੀਗਾ। ਸੁਬਾਹ ਸੁਬਾਹ ਇੱਕ ਸੁਬਾਹ ਸੁਬਾਹ ਠੰਡੀ ਹਵਾ ਆਉਂਦੀ ਹੁੰਦੀ ਹੈ ਤੇ ਫਿਰ ਸੈਰ ਕਰਨ ਦਾ ਵੀ ਬਹੁਤ ਮਜ਼ਾ ਆਉਂਦਾ ਹੁੰਦਾ ਹੈ। ਤੇ ਬੈਠ ਕੇ ਬਾਹਰ ਚਾਹ ਪੀਣ ਦਾ ਤਾਂ ਅਲੱਗ ਜਿਹਾ ਮਜ਼ਾ ਆਉਂਦਾ ਹੁੰਦਾ ਹੈ, ਬਾਹਰ ਵਿਹੜੇ 'ਚ ਬੈਠ ਕੇ ਚਾਹ ਪੀਣ ਦਾ। ਤੇ ਬਾਅਦ ਵਿੱਚ ਆਪਾਂ ਜੀ ਤਿਆਰ ਹੋ ਕੇ ਪਹੁੰਚ ਗਏ ਸੀਗੇ ਅਜੂਨੀ ਦੇ ਸਕੂਲ। ਤੇ ਕਿਉਂਕਿ ਮੈਂ ਥੋੜ੍ਹੀ ਜਿਹੀ ਰਿਕੁਆਇਰਮੈਂਟ ਸੀਗੀਆਂ, ਉਸਦੀਆਂ ਪੂਰੀਆਂ ਕਰਨੀਆਂ ਸੀਗੀਆਂ। ਤੇ ਇਹ ਹੈਗਾ ਅਜੂਨੀ ਦੇ ਸਕੂਲ, ਜੋ ਕਿ ਅੰਮ੍ਰਿਤਸਰ ਦੇ ਵਿੱਚ ਹੈ, ਬਿਲਕੁਲ ਆਪਣੇ ਨੀਅਰ ਹੀ ਆ ਅੰਮ੍ਰਿਤਸਰ, ਤਾਂ ਕਰਕੇ। ਤੇ ਆਪਾਂ ਡੇਲੀ ਹੀ ਉਹਨਾਂ ਨੂੰ ਛੱਡ ਵੀ ਆਈਦਾ ਹੈ ਤੇ ਲੈ ਵੀ ਆਈਦਾ ਹੈ। ਤੇ ਇਸ ਕਰਕੇ ਮੈਂ ਰਿਕੁਆਇਰਮੈਂਟ ਥੋੜ੍ਹੀਆਂ ਪੂਰੀਆਂ ਕਰਨੀਆਂ ਸੀ, ਇਸ ਕਰਕੇ ਮੈਂ ਥੋੜ੍ਹੀ ਦੇਰ ਉੱਥੇ ਹੋਰ ਬੈਠ ਗਈ, ਕਿਉਂਕਿ ਹੁਣ ਅਜੂਨੀ ਦੀ ਛੁੱਟੀ ਹੋਣ ਹੀ ਵਾਲੀ ਸੀਗੀ ਤੇ ਤਾਂ ਕਰਕੇ 12 ਵੱਜਣ ਵਾਲੇ ਸੀਗੇ ਤੇ ਆਪਾਂ 8 ਵਜੇ ਘਰੋਂ ਜਿਹੜੇ ਹੈਗੇ ਸੀ ਨਿਕਲ ਜਾਂਦੇ ਹੈਗੇ।